ਸਤਿਗੁਰੂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਦਿੱਲੀ ਆਏ। ਸੱਚੇ ਪਾਤਸ਼ਾਹ ਦੀ ਵਿਚਾਰ ਵਟਾਂਦਰਾ ਜਹਾਂਗੀਰ ਨਾਲ ਹੋਇਆ। ਜਿਸ ਵੇਲੇ ਚੰਦੂ ਦੀਵਾਨ ਦੋਸ਼ੀ ਪਾਇਆ ਗਿਆ, ਫਿਰ ਜਹਾਂਗੀਰ ਨੇ ਫੜ ਕੇ ਇਸ ਚੰਦੂ ਦੀ ਬਾਂਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਹੱਥ ਫੜਾ ਦਿੱਤੀ। ਆਖਿਆ, ਸੱਚੇ ਪਾਤਸ਼ਾਹ, ਇਹ ਤੁਹਾਡਾ ਮੁਲਜ਼ਮ ਹੈ, ਤੁਸੀਂ ਹੁਣ ਮਨ ਮਰਜ਼ੀ ਦੀ ਸਜ਼ਾ ਦੇ ਸਕਦੇ ਹੋ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਖਿਆ, ਬਿਧੀ ਚੰਦਾ, ਫਿਰ ਕਰ ਇਹਦਾ ਇਲਾਜ। ਬਿਧੀ ਚੰਦ ਨੇ ਢਾਹ ਕੇ ਚੰਦੂ ਦੀਵਾਨ ਨੂੰ ਧਰਤੀ ਦੇ ਹਿੱਕ ਤੇ ਰੱਖ ਕੇ ਗੋਡਾ, ਨੇਜੇ ਦੇ ਨਾਲ ਪਾੜ ਕੇ ਨੱਕ ਵਿੱਚ ਪਾਈ ਮੁੰਜ ਦੀ ਰੱਸੀ, ਉਹ ਫੜਾਈ ਬਾਬੇ ਜੇਠੇ ਸਿੱਧਵਾਂ ਵਾਲੇ ਨੂੰ। ਫਿਰ ਬਾਬਾ ਜੇਠਾ ਸਿੱਧਵਾਂ ਵਾਲਾ ਪਾ ਕੇ ਨੱਕ ਵਿੱਚ ਨਕੇਲ ਇਸ ਚੰਦੂ ਦੀਵਾਨ ਦੇ ਕਿਵੇਂ ਫੜੀ ਆਉਂਦਾ ਹੈ। ਤੇ ਬਾਬਾ ਬੁੱਢਾ ਸਾਹਿਬ ਨੇ ਆਖਿਆ ਸੀ, ਜਿਹੜਾ ਵੀ ਸਿੱਖ ਆਵੇ, ਪੰਜ ਪੰਜ ਛਿੱਤਰ ਇਸ ਚੰਦੂ ਦੀਵਾਨ ਦੇ ਸਿਰ ਵਿੱਚ ਮਾਰੀ ਜਾਵੇ। ਇਹ ਜੁੱਤੀਆਂ ਦੀ ਮਾਰ ਖਾਂਦਾ ਹੋਇਆ ਦਿੱਲੀ ਤੋਂ ਲੈ ਕੇ ਲਾਹੌਰ ਕਿਵੇਂ ਪਹੁੰਚਿਆ? ਛੇਵੇਂ ਪਾਤਸ਼ਾਹ ਇਸ ਚੰਦੂ ਦੀਵਾਨ ਨੂੰ ਲੈ ਕੇ ਲਾਹੌਰ ਕਿਵੇਂ ਪਹੁੰਚੇ? ਇਹ ਭਾਈ ਬਲਜਿੰਦਰ ਸਿੰਘ ਵਲਟੋਹਾ ਸਾਹਿਬ ਦੀ ਫਰਮਾਇਸ਼ ਹੈ। ਸੁਣੋ ਮੇਰੇ ਸਾਥੀ, ਤੁਹਾਡੇ ਸਾਹਮਣੇ ਕਵਿਤਾ ਬਿਆਨ ਕਰਦੇ ਨੇ, ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਨੱਕ ਨਕੇਲ ਤੇ ਗਲ ਵਿੱਚ ਬਿਜਤੀ, ਇੱਜ਼ਤ ਰੁਲੀ ਵਿੱਚ ਘੱਟੇ, ਸਾਰੀ ਉਮਰ ਚ ਮਾੜਾ ਬੀਜਿਆ, ਜੱਸ ਕਿਤੋਂ ਨਾ ਖੱਟੇ।
ਆ ਆਕੜ ਗਈ ਤੇ ਉੱਡ ਗਈ ਇੱਜ਼ਤ, ਮਾਣ ਕਿਸੇ ਨੀ ਧਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਹਰ ਥਾਂ ਸਾਰੇ ਬਜ਼ਾਰਾਂ ਅੰਦਰ ਖੜਕ ਰਿਹਾ ਸੀ ਪੱਲਾ, ਆਪੋ ਵਿੱਚ ਦੀ ਰੁੱਸੇ ਜਾਪਣ ਰਾਮ ਵਾਹਿਗੁਰੂ ਮੌਲਾ।
ਓ ਸੁੱਕ ਰਿਹਾ ਸੀ ਖੂਨ ਚੰਦੂ ਦਾ, ਦਿਲ ਖੁਣ ਵਾਂਗੂ ਕਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਜਿਹੜਾ ਵੀ ਸਿੱਖ ਬਾਹਰੋਂ ਆਵੇ ਓ, ਜਿਹੜਾ ਵੀ ਸਿੱਖ ਬਾਹਰੋਂ ਆਵੇ, ਪੰਜ ਪੰਜ ਛਿੱਤਰ ਮਾਰੇ, ਕਿਉਂਕਿ ਇਸ ਨੇ ਮਿੱਤਰ ਬਣ ਕੇ ਸਤਿਗੁਰ ਮਿੱਤਰ ਮਾਰੇ।
ਓ ਆਪਣਾ ਇਸ ਨੂੰ ਦਿਸੇ ਨਾ ਕੋਈ, ਵੈਰੀ ਸਭ ਚੌਗਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਬਈ ਏਸੇ ਚਾਲ ਚ ਮਾਰ ਖਾਂਦਿਆਂ ਦਿਨ 15ਵਾਂ ਆਇਆ, ਬਾਬੇ ਜੇਠੇ ਸਿੱਧਵਾਂ ਵਾਲੇ ਹਰ ਥਾਂ ਇਹਨੂੰ ਵਿਖਾਇਆ।
ਓ ਬਿਧੀ ਚੰਦ ਪੈੜਾ ਤੇ ਮੋਖਾ, ਬਿਧੀ ਚੰਦ ਪੈੜਾ ਤੇ ਮੋਖਾ, ਕਹਿੰਦੇ ਧਿਆਨ ਸੀ ਚਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਫਿਰਿਆ ਜਦੋਂ ਲਾਹੌਰ ਚੰਦੂ ਨੇ ਹਰ ਨੁੱਕਰ ਹਰ ਖੂੰਜਾ, ਅੱਗੇ ਦਾਣੇ ਭੁੰਨ ਰਿਹਾ ਸੀ ਗੁਰਦਿੱਤਾ ਭੜਭੂੰਜਾ।
ਉਹ ਪਹੁੰਚਾ ਹੱਥ ਵਿੱਚ ਕੜਛਾ ਲੈ ਕੇ ਖੋਪਰ ਪਾੜਨ ਸਿਰ ਦਾ, ਗਲੀ ਗਲੀ ਹਰ ਮੋੜ ਮੋੜ ਤੇ ਹਾਕ ਮਰਾਉਂਦਾ ਫਿਰਦਾ।
ਉਹ ਜਿਸ ਨਰ ਪੰਜਵੇਂ ਗੁਰ ਦੇ ਸਿਰ ਤੇ, ਜਿਸ ਨਰ ਪੰਜਵੇਂ ਗੁਰ ਦੇ ਸਿਰ ਤੇ ਰੇਤ ਪਾਈ ਸੀ ਤੱਤੀ, ਉਹੀ ਕੜਛਾ ਹੱਥ ਵਿੱਚ ਲੈ ਕੇ ਦੰਦ ਪੀਸਦਾ ਬੱਤੀ।
ਓ ਪਾਪ ਤੇ ਅੱਤ ਦਾ ਸੁਣ ਚੰਦੂ ਸ਼ਾਹ, ਸਦਾ ਨੀ ਮੈਲ ਉਸਰਦਾ, ਗਲੀ ਗਲੀ ਹਰ ਮੋੜ ਮੋੜ ਤੇ ਹਾਕ ਮਰਾਉਂਦਾ ਫਿਰਦਾ।
ਉਹ ਫਿਰ ਭੜਭੂੰਜੇ ਜੋਸ਼ 'ਚ ਆ ਕੇ ਐਸਾ ਕੜਛਾ ਮਾਰਿਆ, ਜੋਗੀ ਜਿੰਨਾ ਉਧਾਰ ਸੀ ਪਿਛਲਾ ਸਾਰਾ ਹੀ ਸਿਰੋਂ ਉਤਾਰਿਆ।
ਓ ਮਰ ਗਿਆ ਚੰਦੂ ਮੱਖਣ ਸਿੰਘਾ, ਮਰ ਗਿਆ ਚੰਦੂ ਮੱਖਣ ਸਿੰਘਾ, ਧਰਤੀ ਉੱਪਰ ਗਿਰਦਾ, ਗਲੀ ਗਲੀ ਹਰ ਮੋੜ ਮੋੜ ਤੇ ਹਾਕ ਮਰਾਉਂਦਾ ਫਿਰਦਾ।
ਮਰ ਗਿਆ ਚੰਦੂ ਮੱਖਣ ਸਿੰਘਾ, ਧਰਤੀ ਉੱਪਰ ਗਿਰਦਾ, ਗਲੀ ਗਲੀ ਹਰ ਮੋੜ ਹਾਕ ਮਰੋਂਦਾ ਫਿਰਦਾ।